ਜੰਡਿਆਲਾ ਗੁਰੂ ਨੇੜੇ ਪਿੰਡ ਬੰਡਾਲਾ ਰੋਡ ਵਿਖੇ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਆਨੰਦਪੁਰ ਸਾਹਿਬ ਟਰੈਕਟਰ ਟਰਾਲੀ ਸੰਗਤ ਨੂੰ ਲੈ ਕੇ ਜਾ ਰਹੇ ਨੌਜਵਾਨ ਜਜਬੀਰ ਸਿੰਘ ਉਮਰ 30 ਸਾਲ, ਹਰਜਿੰਦਰ ਸਿੰਘ ਵਾਸੀ ਪਿੰਡ ਦਾਊਕੇ ਪੱਟੀ ਜ਼ਿਲ੍ਹਾ ਤਰਨਤਾਰਨ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਮੌਕੇ ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ। ਇਸ ਮੌਕੇ ਡੀਐਸਪੀ ਰਵਿੰਦਰ ਸਿੰਘ ਨੇ ਜਾਣਕਾਰੀ ਅਨੁਸਾਰ ਦੱਸਿਆ ਕਿ ਜਜਬੀਰ ਸਿੰਘ ਨੌਜਵਾਨ ਟਰੈਕਟਰ ਚਲਾ ਰਿਹਾ ਸੀ ਤੇ ਬਾਕੀ ਸੰਗਤ ਟਰੈਲੀ ਵਿੱਚ ਬੈਠੀ ਸੀ। ਉੱਥੇ ਹੀ ਸਵੇਰੇ ਘੱਟੋ ਘੱਟ 7:30 ਵਜੇ ਦੇ ਕਰੀਬ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਹਨ। ਨੌਜਵਾਨ ਨੂੰ ਜ਼ਖਮੀ ਹਾਲਾਤ ਦੇ ਵਿੱਚ ਲੋਕਾਂ ਦੀ ਮਦਦ ਦੇ ਨਾਲ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਪਰ ਉੱਥੇ ਡਾਕਟਰ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਜੀ, ਕੀ ਘਟਨਾ ਵਾਪਰੀ ਹੈ?
ਘਟਨਾ ਇਹ ਕੁਝ 7 ਤੋਂ 7:30 ਦੇ ਕਰੀਬ ਦੀ ਘਟਨਾ ਆ।
ਅੱਛਾ ਜੀ।
ਯਾਨੀ ਕਿ ਦੋ ਲੜਕੇ ਪਿੱਛੋਂ ਆਏ ਆ, ਆਂਦੇ ਆ ਵੀ ਟਰਾਲੀ ਚੱਲੀ ਸੀ ਆਨੰਦਪੁਰ ਸਾਹਿਬ ਯਾਤਰਾ ਤੇ। ਜਿਹੜਾ ਡਰਾਈਵਰ ਆ ਉਹਦੇ ਉੱਤੇ ਚਾਰ ਫਾਇਰ ਕੀਤੇ ਆ ਜੀ ਇਹਨਾਂ।
ਅੱਛਾ ਜੀ।
ਚਾਰ ਫਾਇਰ ਕਰਨ ਤੋਂ ਬਾਅਦ ਪਤਾ ਨਹੀਂ ਦੋ ਫਾਇਰ ਲੱਗੇ ਆ ਕਿ ਤਿੰਨ ਫਾਇਰ ਲੱਗੇ ਆ, ਇਹ ਤੇ ਮੌਕੇ ਦੀ ਘਟਨਾ ਆ ਜੀ। ਤੇ ਉਸ ਤੋਂ ਬਾਅਦ ਜਿਹੜਾ ਮਰੀਜ਼ ਆ ਜਿਹਤੇ ਗੋਲੀਆਂ ਲੱਗੀਆਂ ਵਾ, ਉਹਨੂੰ ਹਸਪੀਟਲ ਖੜਿਆ ਗਿਆ ਵਾ। ਉੱਥੇ ਜਾ ਕੇ ਦੱਸਦੇ ਆ ਵੀ ਉਹਦੀ ਡੈਥ ਹੋ ਚੁੱਕੀ ਹੈ।
ਅੱਛਾ, ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਤੇ ਇਹ ਕੋਈ 7 ਤੋਂ 7:30 ਦੇ ਵਿੱਚ ਵਿੱਚ ਭਾਜੀ।
ਅੱਛਾ ਜੀ।
ਹਾਂਜੀ, 7 ਤੋਂ 7:30 ਦੇ ਵਿੱਚ ਵਿੱਚ।
ਪੁਲਿਸ ਕਿੰਨੇ ਵਜੇ ਪਹੁੰਚ ਗਈ?
ਮੌਕੇ ਤੇ ਪਹੁੰਚ ਗਈ ਜੀ, ਬਸ 5-10 ਮਿੰਟ ਦੇ ਵਿੱਚ ਵਿੱਚ ਪਹੁੰਚ ਗਈ।
ਅੱਛਾ ਜੀ।
ਹਾਂਜੀ।
ਤੇ ਕਿੱਥੋਂ ਟਰਾਲੀ ਕਿੱਥੇ ਜਾ ਰਹੀ ਪਤਾ?
ਟਰਾਲੀ ਮੇਰੇ ਇਹ ਦੱਸਦੇ ਵੀ ਦੋਕੇ ਪਿੰਡ ਦੀ ਆ, ਆਨੰਦਪੁਰ ਸਾਹਿਬ ਯਾਤਰਾ ਚੱਲੀ।
ਅੱਛਾ, ਤੇ ਕਿੰਨੀ ਕੁ ਸੰਗਤ ਸੀ ਨਾਲ ਉੱਥੇ?
ਸੰਗਤ ਹੋਣੀ ਕੋਈ 40 ਤੋਂ 50 ਕਰੀਬ। ਹਾਂਜੀ।
ਤੇ ਗੋਲੀਆਂ ਪਤਾ ਕਿੰਨੀਆਂ ਕੁ ਮਾਰੀਆਂ?
ਹਾਂਜੀ।
ਕਿੰਨੀਆਂ ਗੋਲੀਆਂ ਵੱਜੀਆਂ ਉਹਨਾਂ ਪਤਾ?
ਗੋਲੀ ਚਾਰ ਫਾਇਰ ਕੀਤੇ ਆ ਜੀ ਆਂਦੇ ਉਹ ਟਰਾਲੀ ਤੇ ਜਿਹੜਾ ਨਾਲ ਮੌਕੇ ਤੇ ਮੁੰਡਾ ਬੈਠਾ ਸੀ ਨਾ ਡਰਾਈਵਰ ਦੇ ਸਾਈਡ ਦੇ ਲਾਗੇ, ਉਹ ਦੱਸਦਾ ਵੀ ਚਾਰ ਫਾਇਰ ਕੀਤੇ ਆ, ਜਿਹਦੇ ਚੋਂ ਦੋ ਕਿ ਤਿੰਨ ਉਹਦੇ ਮੁੰਡੇ ਦੇ ਲੱਗੇ।
ਹਾਂਜੀ। ਤੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹ ਮੋਟਰਸਾਈਕਲ ਤੇ ਆਏ ਤੇ ਮੂੰਹ ਮਾਂ ਵਲੇਟੇ ਸੀ ਕਿਸ ਤਰ੍ਹਾਂ?
ਉਹ ਮੋਟਰਸਾਈਕਲ ਤੇ ਆਏ ਆ। ਨਹੀਂ, ਉਹਦਾ ਮੂੰਹ ਜਾਂ ਨਹੀਂ ਦੱਸਿਆ ਉਹਨਾਂ ਨੇ। ਜਦੋਂ ਮੌਕੇ ਤੇ ਅਸੀਂ ਪਹੁੰਚੇ ਉਦੋਂ ਮੂੰਹ ਦਾ ਨਹੀਂ ਦੱਸਿਆ ਵੀ ਮੂੰਹ ਵਲੇਟਿਆ ਕਿ ਨਹੀਂ ਵਲੇਟੇ। ਦੱਸਦੇ ਵੀ ਜਦੋਂ ਪਿੱਛੋਂ ਸਾਡੇ ਨਾਲ ਨਾਲ ਹੀ ਉਹਨਾਂ ਦੇ ਟਰਾਲੀ ਦੇ ਨਾਲ ਨਾਲ ਹੀ ਆਏ ਆ, ਆਉਂਦਿਆਂ ਸਾਰੀ ਉਹਨਾਂ ਗੋਲੀਆਂ ਚਲਾ ਕੇ ਫਰਾਰ ਹੋ ਗਏ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਮੰਗ ਇਹ ਹੈ ਕਿ ਉਹਨਾਂ ਨਾਲ ਇਨਸਾਫ ਹੋਣਾ ਚਾਹੀਦਾ ਜੀ।
ਇਹੋ ਜਿਹੀ ਘਟਨਾਵਾਂ ਕਿਉਂ ਵਾਪਰਦੀਆਂ, ਕੀ ਕਾਰਨ ਕੀ?
ਕਾਰਨ ਵੇਖੋ ਜੀ, ਮੌਕੇ ਤੇ ਪਤਾ ਨਹੀਂ ਇਹਨਾਂ ਦੇ ਜਾਂ ਤੇ ਕੋਈ ਰੰਜਿਸ਼ ਆ ਹੈ ਤੇ ਉਹਨਾਂ ਦੇ ਪਿੰਡ ਦੇ ਦੱਸਦੇ ਆ, ਜਾਂ ਤੇ ਕੋਈ ਰੰਜਿਸ਼ ਆ, ਵਾਰਦਾਤ ਦੱਸੀ ਜਾਂਦੀ ਆ। ਤੇ ਜੇ ਉਹਨਾਂ ਦੇ ਮੁਤਾਬਕ, ਘਰਦਿਆਂ ਦੇ ਮੁਤਾਬਕ ਕਿਹਾ ਜਾਂਦਾ ਵੀ ਸਾਡੇ ਪਿੰਡ ਦੇ ਆ।
ਜਿਨ੍ਹਾਂ ਨੇ ਗੋਲੀਆਂ ਮਾਰੀਆਂ?
ਹਾਂਜੀ, ਜਿਨ੍ਹਾਂ ਨੇ ਗੋਲੀਆਂ ਮਾਰੀਆਂ ਵੀ ਸਾਡੇ ਪਿੰਡ ਦੇ ਬੰਦਿਆਂ ਨੇ ਇਹ ਕੰਮ ਕਰਵਾਇਆ। ਹਾਂਜੀ।
ਇੱਕ ਜੱਜਵੀਰ ਸਿੰਘ ਸਨ of Harjinder Singh Dauke ਪਿੰਡ ਦੇ ਆ। ਉਹ ਅੱਜ ਸ੍ਰੀ ਆਨੰਦਪੁਰ ਸਾਹਿਬ ਜਾ ਰਹੇ ਸੀ ਟਰੈਕਟਰ ਟਰਾਲੀ ਲੈ ਕੇ, ਤੇ ਜਦੋਂ ਇੱਥੇ ਬੰਡਾਲੇ ਭੱਠੇ ਲਾਗੇ ਆਏ ਆ ਤੇ ਕੋਈ ਦੋ ਤਿੰਨ ਬੰਦਿਆਂ ਨੇ ਮਗਰੋਂ ਮੋਟਰਸਾਈਕਲ ਤੇ, ਇੱਕ ਕਾਰ ਪਤਾ ਲੱਗੀ ਆ, ਉਹਦੇ ਤੇ ਆਏ ਆ। ਉਹਨਾਂ ਨੇ ਆਣ ਕੇ ਫਾਇਰਿੰਗ ਕਰਕੇ ਤੇ ਚਾਰ ਗੋਲੀਆਂ ਮਾਰੀਆਂ ਉਹਨੂੰ। ਟਰੈਕਟਰ ਚਲਾ ਰਿਹਾ ਸੀ ਤੇ ਇੱਥੋਂ ਫਿਰ ਉਹਨੂੰ ਅਮਨਦੀਪ ਹਸਪੀਟਲ ਅੰਮ੍ਰਿਤਸਰ ਸ਼ਿਫਟ ਕੀਤਾ ਸੀ ਇੰਜਰਡ ਨੂੰ, ਉੱਥੇ ਹੁਣ ਉਹਦੀ ਡੈਥ ਹੋ ਗਈ ਹੈ।
ਤੇ ਕਿੰਨੇ ਬੰਦੇ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਫਿਲਹਾਲ ਅਜੇ ਉਹਦਾ ਬ੍ਰਦਰ ਤਾਂ ਬਾਕੀ ਤਾਂ ਸਾਰੇ ਉੱਥੇ ਹਸਪੀਟਲ ਚਲ ਗਏ ਆ। ਉਹ ਹੁਣ ਬਿਆਨ ਲਿਖਾ ਰਹੇ ਆ, ਫਿਰ ਪਤਾ ਲੱਗੂਗਾ ਉਹਨਾਂ ਤੋਂ ਜਿਹੜੇ ਮੌਕੇ ਦੇ ਗਵਾਹ ਉਹਨਾਂ ਤੋਂ।
ਕੀ ਲੱਗਦਾ, ਰੰਜਿਸ਼ ਦਾ ਮਾਮਲਾ ਲੱਗਦਾ?
ਅਲੱਗ ਰੰਜਿਸ਼ ਦਾ ਹੀ ਲਿਆ।
ਤੇ ਟਰਾਲੀ ਕਿੱਥੇ ਕਿੱਥੇ ਜਾ ਰਹੀ ਸੀ?
ਟਰਾਲੀ ਦੌਕੇ ਪਿੰਡ ਪੈਂਦਾ ਬਾਰਡਰ ਦੇ ਉੱਤੇ ਥਾਣਾ ਘਰਿੰਡੇ ਦੇ ਉੱਥੋਂ, ਹਾਂਜੀ, ਉੱਥੋਂ ਇਹ ਆਨੰਦਪੁਰ ਸਾਹਿਬ, ਸ਼੍ਰੀ ਆਨੰਦਪੁਰ ਸਾਹਿਬ ਜਾ ਰਹੇ ਸੀ ਮੱਥਾ ਟੇਕਣ।
ਤੇ ਸੰਗਤ ਕਿੰਨੀ ਕੁ ਹੈਗੀ ਸੀ?
ਸੰਗਤ 30 35 ਲੇਡੀਜ਼ ਸੀਗੀਆਂ ਤੇ 10 12 ਜੈਂਟਸ ਸੀਗੇ।
ਸਰ, ਤੁਸੀਂ ਸੀਸੀਟੀਵੀ ਖੰਗਾਲ ਰਹੇ ਕੁਛ?
ਹਾਂਜੀ, ਆ ਖੰਗਾਲ ਰਹੇ ਤੁਹਾਡੇ ਸਾਹਮਣੇ ਹੀ।
ਤੇ ਕੀ ਮੁੱਢਲੀ ਤਫਤੀਸ਼ ਸਾਹਮਣੇ ਆਇਆ ਜੀ?
ਅਜੇ ਤਾਂ ਕੁਛ ਨਹੀਂ, ਅਜੇ ਤਾਂ ਹੁਣ ਅਸੀਂ ਕੈਮਰੇ ਦੇਖ ਰਹੇ ਹਾਂ, ਉਹਦੇ ਤੋਂ ਪਤਾ ਲੱਗੂਗਾ।
ਠੀਕ ਹੈ।